ਭੈਂਸ ਮੰਗੂ ਲਵੇਰੀ, ਇੱਕ ਤਾਜਨ ਤੁਰੀ ਚੰਗੇਰੀ। ਹੁਣ ਧਿਆਨ ਨਾਲ ਸੁਣਿਓ। ਧੰਨਾ ਕਹਿੰਦਾ ਗਊ ਭੈਂਸ ਮੰਗੂ ਲਵੇਰੀ। ਕਹਿੰਦਾ ਹੇ ਪਰਮਾਤਮਾ, ਮੈਨੂੰ ਇੱਕ ਗਾਂ ਤੇ ਮੱਝ ਚਾਹੀਦੀ ਹੈ, ਪਰ ਹੋਵੇ ਲਵੇਰੀ। ਲਵੇਰੀ ਕਿਹਨੂੰ ਕਹਿੰਦੇ ਆ? ਜਿਹੜੀ ਦੁੱਧ ਦਿੰਦੀ ਹੋਵੇ, ਸੱਜਰ ਸੂਈ ਹੋਈ ਹੋਵੇ। ਸੱਚ ਹੈ ਜੀ? ਬੜੀ ਹੈਰਾਨਗੀ ਵਾਲੀ ਗੱਲ ਹੈ। ਧੰਨਾ ਜ਼ਿਮੀਂਦਾਰ ਆ, ਪਰ ਪੰਡਤ ਨੂੰ ਗਾਂ ਦੇ ਕੇ ਤੇ ਪੱਥਰ ਲੈ ਕੇ ਆ ਰਿਹਾ, ਠਾਕੁਰ ਲੈ ਕੇ ਆ ਰਿਹਾ, ਤੇ ਅੱਜ ਗਾਵਾਂ ਮੰਗਣ ਡਿਆ ਤੇ ਗਾਂ ਮੱਝਾਂ ਮੰਗਣ ਡਿਆ। ਤੁਹਾਡਾ ਭਲਾ ਹੋਵੇ। ਉਹਦੇ ਜ਼ਿਮੀਂਦਾਰ ਗਾਵਾਂ ਮੱਝਾਂ ਘਰ ਬੱਝੀਆਂ, ਉਹਨੇ ਕੀ ਕਰਨੀ ਗਾਂ ਤੇ ਮੱਝ? ਹੁਣ ਕੀ ਹੋਇਆ? ਧੰਨੇ ਨੇ ਪਹਿਲਾਂ ਲਿਖਿਆ ਕਿ ਮੈਂ ਸੁਣ ਕੇ ਆਇਆ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ, ਜਿਹੜੇ ਤੇਰੀ ਭਗਤੀ ਕਰਦੇ ਉਹਦੇ ਕਾਜ ਸਵਾਰਦੇ ਨੇ, ਮੈਂ ਸੁਣ ਕੇ ਆਇਆ ਤੇ ਤਾਂ ਮੇਰੇ 'ਚ ਮੰਗ ਪੈਦਾ ਹੋਈ ਹੈ। ਕਿਹੜੀ? ਗਊ ਭੈਂਸ ਮੰਗੂ ਲਵੇਰੀ। ਆਂਦਾ ਜਿਵੇਂ ਗਾਂ ਤੇ ਮੱਝ ਜਿਹੜੀ ਸੱਜਰ ਸੂਈ ਹੈ, ਚੌਵੀ ਘੰਟੇ ਉਹਦੇ ਥਣਾਂ 'ਚ ਦੁੱਧ ਸਿੰਮਦਾ ਹੈ। ਸੱਚ? ਜਿਹੜੀ ਸੱਜਰ ਗਾਂ ਸੂਈ ਹੁੰਦੀ ਨਾ ਮੱਝ, ਉਹਦੇ ਚੌਵੀ ਘੰਟੇ ਥਣਾਂ ਦੁੱਧ ਸਿੰਮਦਾ ਏ। ਧੰਨਾ ਕਹਿੰਦਾ ਉਸ ਗਾਂ ਤੇ ਮੱਝ ਲਵੇਰੀ ਵਰਗੀ ਮੇਰੀ ਬਿਰਤੀ ਕਰਦੇ, ਉਹਦੇ ਅੰਦਰ ਦੁੱਧ ਸਿੰਮਦਾ ਏ, ਮੇਰੀ ਬਿਰਤੀ ਅੰਦਰ ਤੇਰਾ ਸ਼ਬਦ ਸਿੰਮਣ ਲੱਗ ਪਵੇ। ਤੇ ਆਪਾਂ ਫੜ ਕੇ ਗਊਆਂ ਮੱਝਾਂ ਮੰਗ ਛੱਡੀਆਂ। ਹਾਂ, ਧੰਨਾ ਕਹਿੰਦਾ ਗਾਂ ਤੇ ਮੱਝ ਚਾਹੀਦੀ ਮੈਨੂੰ। ਵਾਹ ਬਈ ਵਾਹ ਬਈ ਵਾਹ। ਗੁਰਬਾਣੀ 'ਚ ਲਿਖਿਆ, ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਮਨ ਮੰਨਿਆ ਜੇ ਭਲਾ। ਕਹਿੰਦੇ ਗਊ ਭੈਂਸ ਮੰਗੂ ਲਵੇਰੀ, ਇੱਕ ਤਾਜਨ ਤੁਰੀ ਚੰਗੇਰੀ। ਕਹਿੰਦਾ ਇੱਕ ਘੋੜੀ ਚਾਹੀਦੀ ਹੈ, ਚੰਗੀ ਹੋਵੇ। ਕਿਹੜੀ ਘੋੜੀ? ਧੰਨਿਆ ਕੀ ਕਰਨੀ ਹੈ ਘੋੜੀ, ਕੀ ਕਰਨੀ ਹੈ? ਕਹਿੰਦਾ ਕੀ ਗੱਲ ਹੋ ਗਈ? ਮੈਂ ਤੂੰ ਘੋੜੀ ਕਰਨੀ ਕੀ ਹੈ? ਕਹਿੰਦਾ ਯਾਰ ਜਾਣਾ ਕਿਤੇ? ਧੰਨਿਆ ਜਾਣਾ ਕਿੱਥੇ ਹੀ? ਕਿਤੇ ਜਾਣ ਦੀ ਲੋੜ ਪੈ ਗਈ ਤੈਨੂੰ ਅੱਜ ਧੰਨਿਆ? ਘੋੜੀ ਚਾਹੀਦੀ ਹੈ। ਉਹ ਕਹਿੰਦੇ ਉਹ ਭੋਲਿਆ ਧਿਆਨ ਨਾਲ ਸੁਣ ਮੇਰੀ ਗੱਲ, ਮੈਂ ਪਰਮਾਤਮਾ ਚਰਨਾਂ 'ਚ ਬੇਨਤੀ ਕੀਤੀ ਕਿ ਮੈਂ ਤੇਰੀ ਵਡਿਆਈ ਸੁਣ ਕੇ ਆਇਆ ਤੇ ਮੈਨੂੰ ਘੋੜੀ ਦੇ ਦੇ। ਕਹਿੰਦਾ ਚਰਨਾਂ 'ਚ ਬੇਨਤੀ ਕੀਤੀ ਕਿ ਮੈਂ ਤੇਰੀ ਵਡਿਆਈ ਸੁਣ ਕੇ ਆਇਆ ਤੇ ਮੈਨੂੰ ਘੋੜੀ ਦੇ ਦੇ। ਕਹਿੰਦਾ ਭਾਵ ਐਸਾ ਉਪਦੇਸ਼ ਦੇ ਦੇ ਘੋੜੀ ਵਰਗਾ ਜਿੱਥੇ ਮੇਰੀ ਸੁਰਤ ਚੜ੍ਹ ਕੇ ਤੇਰੇ ਦਰ ਤੇ ਪਹੁੰਚ ਜਾਵੇ, ਐਸੀ ਘੋੜੀ ਦੇ ਦੇ ਮੈਨੂੰ। ਆਪਾਂ ਤੇ ਗੌਰ ਹੀ ਨਹੀਂ ਕੀਤੀ। ਇੱਕ ਤਾਜਨ ਤੁਰੀ ਚੰਗੇਰੀ, ਫਿਰ ਦੇਖਿਓ ਘਰ ਕੀ ਗੀਹਣ ਚੰਗੀ। ਕੀ ਕਹਿੰਦੇ ਹੋ? ਧੰਨਾ ਕਹਿੰਦਾ ਜਨਾਨੀ ਚੰਗੀ ਚਾਹੀਦੀ ਹੈ। ਧੰਨਾ ਤੇ ਵਿਆਹਿਆ ਸੀ। ਐਵੇਂ ਇਤਿਹਾਸ ਪੜ੍ਹੀ ਜਾਂਦੇ ਹੋ, ਸਾਖੀ ਐਵੇਂ ਪੜ੍ਹੀ ਜਾਂਦੇ ਹੋ। ਧੰਨਾ ਵਿਆਹਿਆ ਸੀ, ਜਦੋਂ ਪੱਥਰ ਲੈ ਕੇ ਗਿਆ ਧੰਨਾ ਕਿਹਦੇ ਕੋਲੋਂ? ਠਾਕੁਰ ਲੈ ਕੇ ਗਿਆ ਬ੍ਰਾਹਮਣ ਕੋਲੋਂ, ਤੇ ਘਰ ਵਾਲੀ ਨੂੰ ਘਰ ਜਾ ਕੇ ਕਹਿੰਦਾ, ਸਿਰ ਤੇ ਚੁੱਕਿਆ, ਕਹਿੰਦਾ ਭਲੀ ਲੋਕੇ ਜਲਦੀ ਜਲਦੀ ਤਲਾਈ ਵਿਛਾ, ਚਾਦਰ ਵਿਛਾ, ਅੱਜ ਠਾਕੁਰ ਘਰ ਆਏ ਆ। ਫਿਰ ਕੀ ਕਹਿੰਦਾ? ਕਹਿੰਦਾ ਇਹਨੂੰ ਭੋਗ ਲਵਾ ਤੇ ਮੇਰੇ ਲਈ ਖਾਣਾ ਬਾਅਦ ਚ ਲੈ ਕੇ ਆਈ ਖੇਤਾਂ 'ਚ। ਸੱਚ ਆ? ਵਿਆਹਿਆ ਸੀ ਉੱਥੇ। ਉਹ ਕਹਿੰਦਾ ਤਜ ਕੀ ਕਹਿੰਦਾ? ਘਰ ਕੀ ਗੀਹਣ ਚੰਗੀ। ਧਿਆਨ ਨਾਲ ਪੜ੍ਹਿਓ, ਹੁਣ ਮੈਂ ਪੜ੍ਹਨ ਲੱਗਾ। ਘਰ ਕੀ, ਘਰ ਕੀ, ਘਰ ਕੀ, ਘਰ ਕੀ। ਵਾਹ, ਮੈਂ ਬਾਰ-ਬਾਰ ਕਹਿ ਰਿਹਾ ਘਰ ਕੀ, ਕਿਉਂ ਕਹਿ ਰਿਹਾ? ਉਹ ਇੱਟਾਂ ਵਾਲਾ ਘਰ ਨਹੀਂ, ਇੱਟਾਂ ਵਾਲਾ ਘਰ ਨਹੀਂ, ਮਨ ਘਰ ਆ। ਘਰ ਕੀ ਗੀਹਨ ਚੰਗੀ, ਇਸ ਮਨ ਦੇ ਅੰਦਰ ਇੱਕ ਜਨਾਨੀ ਰਹਿੰਦੀ ਹੈ, ਉਹਨੂੰ ਚੰਗੀ ਕਰਦੇ। ਕਿਹੜੀ ਜਨਾਨੀ ਜੀ? ਪਤਾ ਜਨਾਨੀ ਕਿਹਨੂੰ ਕਹਿੰਦੇ ਜੀ? ਪਤਾ ਨਾਰ ਕਿਹਨੂੰ ਕਹਿੰਦੇ? ਇਸਤਰੀ ਕਿਹਨੂੰ ਕਹਿੰਦੇ? ਔਰਤ ਕਿਹਨੂੰ ਕਹਿੰਦੇ? ਧਨ ਕਿਹਨੂੰ ਕਹਿੰਦੇ? ਕਾਮਣ ਕਿਹਨੂੰ ਕਹਿੰਦੇ? ਪੜ੍ਹਿਆ ਜੇ ਗੁਰੂ ਗ੍ਰੰਥ ਸਾਹਿਬ ਚੋਂ ਕਦੀ? ਅਗਿਆਨਤਾ ਨੂੰ ਇਸਤਰੀ ਕਹਿੰਦੇ ਆ, ਅਗਿਆਨਤਾ ਨੂੰ ਧਨ ਕਹਿੰਦੇ ਆ, ਅਗਿਆਨਤਾ ਨੂੰ ਨਾਰ ਕਹਿੰਦੇ ਆ, ਗਿਆਨਤਾ ਨੂੰ ਅਗਿਆਨਤਾ ਨੂੰ ਗੀਹਨ ਕਹਿੰਦੇ ਆ। ਕਹਿੰਦਾ ਘਰ ਕੀ ਗੀਹਨ ਚੰਗੀ। ਧੰਨਾ ਕਹਿੰਦਾ ਹੇ ਪ੍ਰਮਾਤਮਾ, ਹੇ ਅਕਾਲ ਪੁਰਖ, ਇੱਕ ਕਿਰਪਾ ਕਰ। ਕਹਿੰਦਾ ਕੀ? ਮੇਰੇ ਘਰ ਦੇ ਅੰਦਰ ਇੱਕ ਇਸਤਰੀ ਰਹਿੰਦੀ ਹੈ, ਅਗਿਆਨਤਾ ਰਹਿੰਦੀ ਹੈ। ਕਹਿੰਦੇ ਆਹੋ। ਕਹਿੰਦਾ ਮੈਂ ਮਹਾਂਪੁਰਖਾਂ ਕੋਲੋਂ ਤੇਰੀ ਵਡਿਆਈ ਸੁਣ ਕੇ ਆਇਆ ਤੇ ਮੈਂ ਭਗਤੀ ਕਰਨ ਲੱਗਾ ਈ। ਘਰ ਕੀ ਗੀਹਨ ਚੰਗੀ। ਆਂਦਾ ਜਿਹੜੀ ਮੇਰੇ ਅੰਦਰ ਅਗਿਆਨਤਾ ਬੈਠੀ, ਜਨਾਨੀ ਬੈਠੀ ਹੈ, ਇਹਨੂੰ ਚੰਗੀ ਕਰ ਦੇ, ਇਹਦਾ ਸੁਭਾਅ ਮਿੱਠਾ ਜਿਹਾ ਕਰ ਦੇ, ਇਹਨੂੰ ਮੱਤ ਦੇ ਦੇ, ਚੰਗੀ ਕਰ ਦੇ। ਜਨ ਧੰਨਾ ਲੇਵੇ ਮੰਗੀ। ਕਹਿੰਦਾ ਧੰਨਾ ਤੇਰੇ ਕੋਲ ਦਾਤਾ ਮੰਗਦਾ ਪਿਆ, ਪਾ ਝੋਲੀ ਜਿਹੀ ਪਾਉਣੀ ਹੈ। ਤੇ ਆਪਾਂ ਮਾਰ ਗਾਵਾਂ ਮੱਝਾਂ ਮੰਗ ਲੀਆਂ ਫੜ ਕੇ, ਜਨਾਨੀ ਮੰਗ ਲਈ। ਇੱਕ ਦਿਨ ਅਸੀਂ ਕਿਤੇ ਸੁਣ ਰਹੇ ਸਾਂ, ਗੁੱਸਾ ਨਾ ਕਰਿਓ ਯਾਰ, ਮੈਂ ਕਰਾਂ ਕੀ, ਅਸੀਂ ਸੁਣਦੇ ਪਏ ਸੀ ਕਿਤੇ, ਤੇ ਉਹ ਕੀ ਕਹਿ ਰਿਹਾ? ਕਹਿੰਦਾ ਘਰ ਕੀ ਜੀਹਣ ਚੰਗੀ। ਆਂਦਾ ਧੰਨਾ ਕਹਿੰਦਾ ਜਨਾਨੀ ਚੰਗੀ ਦਿਓ, ਫੁਲਕੇ ਗੋਲ ਗੋਲ ਲਾਵੇ, ਕਿਤੇ ਟੇਢੇ ਮੇਢੇ ਨਾ ਲਾ ਦੇਵੇ, ਸਬਜ਼ੀ ਸਵਾਦ ਬਣਾਵੇ ਕਿਤੇ ਯਾਰ, ਮਹਾਂ ਮਹਾਂ ਤੇ ਜਨਾਨੀ ਮਿਲਣ ਲੱਗੀ ਹੈ ਤੇ ਫੁਲਕੇ ਚਾਹੀਦੇ ਲਾਵੇ, ਸਬਜ਼ੀ ਸਵਾਦ ਜੀ ਬਣਾਵੇ। ਮੈਂ ਕਿਹਾ ਵਾਹ ਭਾਈ ਵਾਹ, ਸਰੀਰ ਜੋਗਾ ਮੰਗ ਲਿਓ ਪਿਓ ਤੋਂ ਪੁੱਤੋ, ਆਤਮਾ ਜੋਗਾ ਕੁਝ ਨਾ ਮੰਗਿਓ। ਤੇ ਉੱਥੇ ਲਿਖਿਆ ਵਿਣਤ ਤੇ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਹੁਣ ਧਿਆਨ ਨਾਲ ਆਪਾਂ ਸਮਾਪਤੀ ਕਰਨੀ ਹੈ। ਕਿੱਥੇ ਵੀ ਧੰਨਾ ਕਿੱਥੇ ਪਹੁੰਚਿਆ, ਉੱਥੇ ਆਪਾਂ ਵੀ ਪਹੁੰਚਣਾ। ਹੁਣ ਧੰਨੇ ਨੇ ਜਾ ਕੇ ਕੀ ਕੀਤਾ? ਸੰਤਾਂ ਮਹਾਂਪੁਰਖਾਂ ਦੀ ਸੰਗਤ ਕੀਤੀ। ਤੁਸੀਂ ਵੀ ਤਾਂ ਸੰਤਾਂ ਮਹਾਂਪੁਰਖਾਂ ਦੀ ਸੰਗਤ ਕੀਤੀ, ਤੁਸੀਂ ਵੀ ਸੰਗਤ ਕਰਨ ਰਹੇ ਹੋ ਤੇ ਵੇਖੋ ਤੁਸੀਂ ਕੀ ਲੈ ਕੇ ਚੱਲੇ ਹੋ। ਧੰਨੇ ਨੇ ਸੰਗਤ ਕੀਤੀ ਮਹਾਂਪੁਰਖਾਂ ਦੀ ਤੇ ਗਿਆਨ ਲਿਆ ਤੇ ਗਿਆਨ ਕਰਕੇ ਸ਼ਬਦ ਪ੍ਰਵੇਸ਼ ਕਰ ਗਿਆ, ਮਨ ਟਿਕ ਗਿਆ। ਤੇ ਧੰਨਾ ਕਹਿੰਦਾ ਕੀ? ਪ੍ਰੇਮ ਭਗਤ ਮਾਣੀ। ਕਹਿੰਦੇ ਮੈਂ ਆਪਣੇ ਅੰਦਰ ਪ੍ਰੇਮਾ ਭਗਤੀ ਮਾਣ ਕੇ ਵੇਖੀ ਐ, ਹੰਢਾ ਕੇ ਵੇਖੀ ਐ ਤੇ ਸੁੱਖ ਜਾਣਿਆ, ਫਿਰ ਮੈਂ ਆਪਣੇ ਅੰਦਰੋਂ ਆਨੰਦ ਨੂੰ ਵੇਖਿਆ ਏ। ਕਹਿੰਦੇ ਫਿਰ ਤ੍ਰਿਪਤ ਅਗਾਣੇ ਮੁਕਤ ਭਏ। ਚਾਰ ਸੌ ਸਤਾਸੀ ਅੰਗ ਤੇ ਪੜ੍ਹਿਓ। ਤ੍ਰਿਪਤ ਅਗਾਣੇ, ਆਂਦਾ ਜਿਵੇਂ ਆਪਾਂ ਭਗਤੀ ਸ਼ੁਰੂ ਕੀਤੀ, ਕਹਿੰਦੇ ਫਿਰ ਇਹਨਾਂ ਸੁੱਖ ਲੱਭਾ, ਅੰਦਰੋਂ ਆਨੰਦ ਲੱਭਾ। ਆਂਦਾ ਸਦਕੇ ਜਾਵਾਂ ਤ੍ਰਿਪਤ ਅਗਾਣੇ। ਆਂਦਾ ਨਾ ਮਨ ਰੋਜ਼ ਦਿਹਾੜੀ ਇਹ ਬਿਰਤੀ ਰੋਜ਼ ਦਿਹਾੜੀ ਕੋਈ ਮੰਗਾਂ ਮੰਗਦੀ ਸੀ ਨਾ, ਆਹ ਵੀ ਦੇ ਦੇ, ਆਹ ਵੀ ਦੇ ਦੇ। ਕਹਿੰਦਾ ਫਿਰ ਤ੍ਰਿਪਤ ਅਗਾਣੇ, ਆਂਦਾ ਜਨਮਾਂ ਜਨਮਾਂ ਦੀ ਪਿਆਸ ਬੁੱਝ ਗਈ, ਮੇਰੀ ਬਿਰਤੀ ਰੱਜ ਗਈ, ਮੇਰੀ ਬਿਰਤੀ ਰੱਜ ਗਈ। ਕਹਿੰਦੇ।